ਹਾਂਜੀ, ਕਹਿੰਦੇ ਵੀ ਕਿਸੇ ਦੀ ਕਿਸਮਤ ਦਾ ਲਿਖਿਆ, ਭਾਗਾਂ ਦਾ ਲਿਖਿਆ ਕੋਈ ਖੋਹ ਨਹੀਂ ਸਕਦਾ। ਸੋ ਇਹ ਗੱਲ ਸੱਚ ਵੀ ਹੈ। ਸੋ ਅੱਜ ਦੀ ਜੋ ਆਪਣੀ ਕਹਾਣੀ ਹੈ, ਉਹ ਇਸੇ ਚੀਜ਼ ਨਾਲ ਰਿਲੇਟ ਕਰਦੀ ਹੈ। ਕਹਾਣੀ ਨੂੰ ਪੂਰਾ ਸੁਣਿਓ, ਜ਼ਰੂਰ ਸੁਣਿਓ, ਤੁਹਾਨੂੰ ਕੋਈ ਨਾ ਕੋਈ ਸੇਧ ਜ਼ਰੂਰ ਮਿਲੇਗੀ। ਸੋ ਆਪ ਸਭ ਜੀ ਦਾ ਸਾਡੇ ਇਸ YouTube channel KV Vlogs 47 ਤੇ ਸਵਾਗਤ ਹੈ। ਸੋ ਆਜੋ ਆਪਾਂ ਗੱਲ ਕਰਦੇ ਹਾਂ ਕਿ ਇੱਕ ਨਗਰ ਦੇ ਵਿੱਚ ਇੱਕ ਰਾਜਾ ਹੁੰਦਾ ਹੈ ਤੇ ਉਸ ਰਾਜੇ ਦੀ ਇੱਕ ਪਤਨੀ ਹੁੰਦੀ ਹੈ ਤੇ ਦੋ ਬੇਟੇ ਹੁੰਦੇ ਆ। ਠੀਕ ਹੈ ਜੀ। ਤੇ ਰਾਜੇ ਬਾਰੇ ਦੂਰ ਦੂਰ ਤੱਕ ਚਰਚੇ ਹੁੰਦੇ ਨੇ ਕਿ ਜਿਹੜਾ ਇਹ ਰਾਜਾ ਉਹ ਬਹੁਤ ਦਿਆਲੂ ਹੈ ਕਿ ਰਾਜੇ ਦੇ ਦਰਬਾਰ ਦੇ ਵਿੱਚੋਂ ਅੱਜ ਤੱਕ ਕੋਈ ਵੀ ਖਾਲੀ ਹੱਥ ਵਾਪਸ ਨਹੀਂ ਮੁੜਿਆ। ਬੇਸ਼ੱਕ ਉਹਨੇ ਸੋਨਾ ਚਾਂਦੀ ਮੰਗ ਲਿਆ ਹੋਵੇ, ਕੁਝ ਵੀ ਮੰਗਿਆ ਹੋਵੇ, ਅੱਜ ਤੱਕ ਰਾਜੇ ਦੇ ਦਰਬਾਰ ਚੋਂ ਕੋਈ ਵੀ ਮੰਗਣ ਵਾਲਾ ਖਾਲੀ ਨਹੀਂ ਗਿਆ। ਤਾਂ ਇਸੇ ਤਰ੍ਹਾਂ ਦੇ ਇੱਕ ਪਿੰਡ ਦੇ ਵਿੱਚ, ਇੱਕ ਨਗਰ ਦੇ ਵਿੱਚ ਇੱਕ ਲਾਲਚੀ ਕਿਸਮ ਦਾ ਬੰਦਾ ਰਹਿੰਦਾ ਹੁੰਦਾ ਹੈ। ਠੀਕ ਹੈ ਜੀ। ਤਾਂ ਉਸ ਲਾਲਚੀ ਕਿਸਮ ਦਾ ਜਿਹੜਾ ਬੰਦਾ ਹੁੰਦਾ ਹੈ, ਉਹਦੇ ਮਨ ਦੇ ਵਿੱਚ ਕੋਈ ਛਲ ਕਪਟ ਚੱਲ ਰਿਹਾ ਹੁੰਦਾ ਹੈ ਤੇ ਉਹ ਸੋਚਦਾ ਹੈ ਕਿ ਮੈਂ ਵੀ ਰਾਜੇ ਕੋਲੇ ਜਾਣਾ, ਤੇ ਇੱਕ ਨਾ ਇੱਕ ਦਿਨ ਉਹ ਰਾਜੇ ਦੇ ਦਰਬਾਰ ਦੇ ਵਿੱਚ ਚੱਲ ਜਾਂਦਾ ਹੈ। ਅੱਗੇ ਦਰਬਾਰ ਲੱਗਾ ਹੁੰਦਾ ਹੈ ਤੇ ਉਹ ਸਾਹਮਣੇ ਰਾਜੇ ਕੋਲੇ ਜਾ ਕੇ ਬੇਨਤੀ ਕਰਦਾ, ਰਾਜੇ ਨੂੰ ਰਿਕੁਐਸਟ ਕਰਦਾ ਹੈ ਕਿ ਰਾਜਾ ਜੀ, ਮੈਂ ਸੁਣਿਆ ਤੁਹਾਡੇ ਬਾਰੇ ਕਿ ਅੱਜ ਤੱਕ ਤੁਹਾਡੇ ਦਰਬਾਰ ਦੇ ਵਿੱਚੋਂ ਕੋਈ ਵੀ ਮੰਗਣ ਵਾਲਾ ਖਾਲੀ ਨਹੀਂ ਮੁੜਿਆ। ਸੋ ਮੈਂ ਵੀ ਇਸੇ ਆਸ ਨਾਲ, ਉਮੀਦ ਨਾਲ ਤੁਹਾਡੇ ਕੋਲ ਆਇਆ। ਸੋ ਰਾਜਾ ਅੱਗੇ ਕਹਿੰਦਾ, ਭਾਈ ਬੋਲ ਭਾਈ, ਕੀ ਇੱਛਾ ਹੈ ਤੇਰੀ? ਤਾਂ ਅੱਗੇ ਉਹ ਲਾਲਚੀ ਕਿਸਮ ਦਾ ਬੰਦਾ ਕਹਿੰਦਾ ਵੀ ਰਾਜਾ ਜੀ, ਮੇਰੀ ਇੱਛਾ ਬਹੁਤ ਵੱਡੀ ਹੈ, ਹੋ ਸਕਦਾ ਕਿ ਮੈਨੂੰ ਉਮੀਦ ਹੈ ਤੁਸੀਂ ਜ਼ਰੂਰ ਪੂਰੀ ਕਰੋਗੇ। ਰਾਜਾ ਕਹਿੰਦਾ, ਭਾਈ ਤੂੰ ਦੱਸ ਤਾਂ ਸਹੀ, ਜੇ ਮੇਰੇ ਪੂਰੀ ਕਰਨ ਵਾਲੀ ਹੋਈ ਤਾਂ ਮੈਂ ਜ਼ਰੂਰ ਪੂਰੀ ਕਰੂੰਗਾ ਤੇਰੀ ਵਿਸ਼। ਤਾਂ ਉਸ ਤੋਂ ਬਾਅਦ ਉਹ ਕਹਿੰਦਾ ਕਿ ਰਾਜਾ ਜੀ, ਮੈਨੂੰ 3 ਦਿਨ ਲਈ ਤੁਹਾਡਾ ਇਹ ਰਾਜਪਾਟ ਚਾਹੀਦਾ ਹੈ, ਕਿ ਮੈਂ 3 ਦਿਨ ਲਈ ਤੁਹਾਡੀ ਇਸ ਕੁਰਸੀ ਤੇ ਬੈਠਣਾ ਹੈ। ਤਾਂ ਰਾਜਾ ਕੁਝ ਟਾਈਮ ਲਈ ਸੋਚਦਾ ਹੈ ਤੇ ਸੋਚ ਕੇ ਕਹਿੰਦਾ, ਕੋਈ ਗੱਲ ਨਹੀਂ ਭਾਈ, ਆ ਜਾ, ਬੈਠ ਜਾ। ਤਾਂ ਰਾਜਾ ਸਾਰਿਆਂ ਨੂੰ, ਦਰਬਾਰੀਆਂ ਨੂੰ, ਜਿਹੜੀ ਵੀ ਫੌਜ ਹੁੰਦੀ ਹੈ ਜਾਂ ਦਰਬਾਰੀ ਹੁੰਦੇ ਨੇ, ਮੰਤਰੀ ਸ਼ੰਤਰੀ ਹੁੰਦੇ ਨੇ, ਉਹਨਾਂ ਨੂੰ ਹੁਕਮ ਦੇ ਦਿੰਦਾ ਹੈ ਵੀ ਅੱਜ ਤੋਂ 3 ਦਿਨਾਂ ਦੇ ਵਾਸਤੇ ਇਹ ਜੋ ਪਰਸਨ ਹੈ, ਇਹ ਜੋ ਬੰਦਾ ਹੈ, ਇਹ ਤੁਹਾਡਾ ਰਾਜਾ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਰਾਜਾ ਉੱਠ ਕੇ ਆਪਣੇ ਰੂਮ 'ਚ ਚੱਲ ਜਾਂਦਾ ਹੈ ਤੇ ਰੂਮ 'ਚ ਜਾ ਕੇ ਅੱਗੇ ਜੋ ਰਾਜੇ ਦੀ ਪਤਨੀ ਹੁੰਦੀ ਹੈ, ਰਾਣੀ ਹੁੰਦੀ ਹੈ ਜੀ, ਉਹ ਵੀ ਬਹੁਤ ਸਮਝਦਾਰ ਹੁੰਦੀ ਹੈ ਤੇ ਨੇਕ ਦਿਲ ਇਨਸਾਨ ਹੁੰਦੀ ਹੈ। ਉਹ ਉਹਨੂੰ ਰਾਣੀ ਨੂੰ ਜਾ ਕੇ ਦੱਸਦਾ ਵੀ ਏਦਾਂ ਕਰਕੇ ਆਹ ਗੱਲਬਾਤ ਹੈ। ਤਾਂ ਰਾਣੀ ਕਹਿੰਦੀ ਵੀ ਕੋਈ ਗੱਲ ਨਹੀਂ, ਜੋ ਰੱਬ ਨੂੰ ਮਨਜ਼ੂਰ। ਕਿਉਂਕਿ ਰਾਜਾ ਹੁੰਦਾ ਜਿਹੜਾ ਉਹ ਬਹੁਤ ਨੇਕ ਦਿਲ ਹੁੰਦਾ ਹੈ ਤੇ ਉਹ ਰੱਬ ਤੇ ਬੜਾ ਭਰੋਸਾ ਰੱਖਦੇ ਆ ਦੋਵੇਂ ਜੀ, ਰੱਬ ਨੂੰ ਮੰਨਣ ਵਾਲੇ ਹੁੰਦੇ ਆ। ਉਹਨਾਂ ਦਾ ਮੰਨਣਾ ਇਹ ਹੁੰਦਾ ਕਿ ਰੱਬ ਜੋ ਵੀ ਕਰਦਾ ਹੈ, ਉਹ ਚੰਗੇ ਲਈ ਕਰਦਾ ਹੈ ਤੇ ਉਹੀ ਕਰਦਾ ਹੈ, ਉਸ ਤੋਂ ਉੱਪਰ ਆਪਾਂ ਕੁਝ ਵੀ ਨਹੀਂ ਕਰ ਸਕਦੇ। ਤਾਂ ਉਸ ਤੋਂ ਬਾਅਦ ਉਹ 3 ਦਿਨ ਰਾਜਪਾਟ ਦਾ ਆਨੰਦ ਮਾਣਦਾ, ਜੋ ਲਾਲਚੀ ਕਿਸਮ ਦਾ ਬੰਦਾ ਹੁੰਦਾ ਹੈ, ਹਨਾ, ਜਿੰਨਾ ਵੀ ਉਹ ਤੋਂ ਹੋ ਸਕਦਾ ਮੋਹਰਾਂ ਵਗੈਰਾ ਹੋਰ ਸੋਨੇ ਦੀਆਂ ਇਕੱਠੀਆਂ ਕਰਦਾ ਹੈ। ਤੇ 3 ਦਿਨ ਬੀਤ ਜਾਂਦੇ ਨੇ। 3 ਦਿਨ ਬੀਤਣ ਤੋਂ ਮਗਰੋਂ ਜਦੋਂ ਰਾਜਾ ਉਸ ਕੋਲ ਜਾਂਦਾ ਹੈ, ਤਾਂ ਉਹਨੂੰ ਕਹਿੰਦਾ, ਭਾਈ ਹੁਣ ਕੁਰਸੀ ਛੱਡ, ਤੈਨੇ 3 ਦਿਨ ਲਈ ਕਿਹਾ ਸੀ ਤੇ ਤੇਰੇ 3 ਦਿਨ ਪੂਰੇ ਹੋ ਗਏ। ਤਾਂ ਉਹ ਕੁਛ ਤਾਂ ਉਸ ਤੋਂ ਬਾਅਦ ਥੋੜਾ ਟਾਈਮ ਜਿਹੜਾ ਬੰਦਾ ਹੁੰਦਾ ਉਹ ਸੋਚਦਾ ਹੈ ਤੇ ਸੋਚ ਕੇ ਜੇ ਫਿਰ ਬੋਲਦਾ ਕਿ ਰਾਜਾ, ਮੈਂ ਇੱਕ ਬੇਨਤੀ ਤੁਹਾਡੇ ਅੱਗੇ ਹੋਰ ਕਰਨੀ ਚਾਹੂੰਗਾ ਕਿ ਮੈਨੂੰ ਨਾ ਤੁਹਾਡਾ ਰਾਜਪਾਟ ਹੈ, ਜੋ ਇਹ ਕੁਰਸੀ ਹੈ, ਮੈਨੂੰ ਉਹ ਬਹੁਤ ਪਸੰਦ ਆ ਗਈ ਹੈ ਤੇ ਮੈਨੂੰ ਇਹ ਹਮੇਸ਼ਾ ਲਈ ਚਾਹੀਦੀ ਹੈ। ਤਾਂ ਉਸ ਤੋਂ ਬਾਅਦ ਕੁਝ ਟਾਈਮ ਲਈ ਰਾਜਾ ਹੁੰਦਾ ਹੈ ਜਾਂ ਦਰਬਾਰ 'ਚ ਜਿਹੜੇ ਮੰਤਰੀ ਹੁੰਦੇ ਨੇ, ਉਹ ਹੈਰਾਨ ਜੇ ਹੋ ਜਾਂਦੇ ਨੇ। ਉਸ ਤੋਂ ਬਾਅਦ ਕੀ ਕਰਦਾ ਵੀ ਰਾਜਾ ਸੋਚਦਾ, ਰਾਜਾ ਕਹਿੰਦਾ, ਠੀਕ ਆ ਭਾਈ, ਜੋ ਰੱਬ ਨੂੰ ਮਨਜ਼ੂਰ, ਜੋ ਵੀ ਇਹ ਕਰ ਰਿਹਾ ਹੈ ਉਹ ਰੱਬ ਹੀ ਕਰ ਰਿਹਾ ਹੈ, ਹਨਾ, ਆਪਾਂ ਕਰਨ ਵਾਲੇ ਕੁਝ ਵੀ ਨਹੀਂ। ਰਾਜੇ ਦੀ ਇਹ ਸੋਚਣੀ ਹੁੰਦਾ। ਤਾਂ ਰਾਜਾ ਉਹਨੂੰ ਛੱਡ ਕੇ ਚੱਲ ਜਾਂਦਾ ਵੀ ਠੀਕ ਆ ਭਾਈ, ਜਿਵੇਂ ਤੇਰੀ ਮਰਜ਼ੀ ਹੈ, ਤੂੰ ਰੱਖ। ਉਸ ਤੋਂ ਬਾਅਦ ਰਾਜਾ ਆਪਣੇ ਰੂਮ 'ਚ ਆਉਂਦਾ ਤੇ ਜਿਹੜੇ ਉਹਦੇ ਰਾਜ ਪਾਠ ਵਾਲੇ ਕੱਪੜੇ ਵਗੈਰਾ ਹੁੰਦੇ ਨੇ, ਉਹਦੇ ਸਾਰੇ ਪਰਿਵਾਰ ਦੇ ਦੋ ਬੇਟੇ ਹੁੰਦੇ ਨੇ, ਇੱਕ ਉਹਦੀ ਰਾਣੀ ਹੁੰਦੀ ਹੈ, ਉਹ ਆਪਣੇ ਚੇਂਜ ਕਰਕੇ ਪੈਦਲ ਯਾਤਰਾ ਤੇ ਤੁਰ ਪੈਂਦੇ ਆ ਜੀ। ਉਸ ਤੋਂ ਬਾਅਦ ਤੁਰੇ ਤੁਰੇ ਜਾ ਰਹੇ ਹੁੰਦੇ ਆ। ਰਾਜਾ ਸੋਚਦਾ ਹੈ ਵੀ ਯਾਰ, ਉਹ ਵੀ ਦਿਨ ਸੀਗੇ, ਹਨਾ, ਆਲੇ ਦੁਆਲੇ ਲੱਖਾਂ ਨੌਕਰ ਚਾਕਰ ਹੁੰਦੇ ਸੀਗੇ, ਕਦੇ ਪੈਦਲ ਤੁਰ ਕੇ ਨਹੀਂ ਸੀ ਦੇਖਿਆ ਤੇ ਅੱਜ ਮੈਨੂੰ ਤੁਰਨਾ ਵੀ ਪੈ ਰਿਹਾ ਤੇ ਆਲੇ ਦੁਆਲੇ ਵੀ ਕੋਈ ਕੁਛ ਨਹੀਂ ਹੈਗਾ। ਫਿਰ ਉਹ ਸੋਚਦਾ ਵੀ ਚੱਲ ਕੋਈ ਗੱਲ ਨਹੀਂ, ਉਹ ਅੱਲਾ ਵਾਹਿਗੁਰੂ ਦਾ ਨਾਮ ਲੈਂਦਾ, ਸੱਚੇ ਪਾਤਸ਼ਾਹ ਦਾ, ਤੇ ਤੁਰਦਾ ਰਹਿੰਦਾ ਤੇ ਸੋਚੀ ਜਾਂਦਾ ਵੀ ਜੋ ਵਾਹਿਗੁਰੂ ਨੂੰ ਮਨਜ਼ੂਰ ਹੈ ਉਹੀ ਹੋਣਾ ਹੈ। ਜੋ ਆਪਣੀ ਕਿਸਮਤ ਦੇ ਵਿੱਚ ਲਿਖਿਆ, ਜੋ ਭਾਗਾਂ ਦੇ ਵਿੱਚ ਲਿਖਿਆ, ਉਹ ਹੋ ਕੇ ਹੀ ਰਹਿਣਾ ਹੈ। ਇਹ ਸੋਚਦਾ ਵੀ ਇਹਦਾ ਮਤਲਬ ਇਹ ਵੀ ਨਹੀਂ ਹੈਗਾ ਵੀ ਆਪਾਂ ਘਰ ਬੈਠ ਜਾਈਏ, ਹਨਾ, ਤੇ ਉਹ ਆਪਣੇ ਕਰਮ ਕਰਦਾ ਰਹਿੰਦਾ ਤੇ ਤੁਰਦਾ ਤੁਰਦਾ ਜਾਈ ਜਾਂਦਾ। ਤਾਂ ਤੁਰਦੇ ਤੁਰਦੇ ਥੱਕ ਜਾਂਦੇ ਨੇ ਤੇ ਉਧਰੋਂ ਰਾਤ ਵੀ ਹੋਣ ਵਾਲੀ ਹੁੰਦੀ ਹੈ। ਤਾਂ ਥੋੜੀ ਦੂਰ ਚੱਲ ਕੇ ਇੱਕ ਸਰਾਂ ਆਉਣ ਵਾਲੀ ਹੁੰਦੀ ਹੈ, ਜਿੱਦਾਂ ਕਿ ਆਪਣੇ ਪਿੰਡਾਂ ਦੇ ਵਿੱਚ ਥਿਆਈਆਂ ਹੁੰਦੀਆਂ ਨੇ, ਤਾਂ ਉਸ ਵੇਲੇ ਨਗਰ ਕਿਹਾ ਜਾਂਦਾ ਇਸ ਪਿੰਡਾਂ ਨੂੰ, ਤੇ ਨਗਰ ਦੇ ਵਿੱਚ ਆਪਣਾ ਕਹਿ ਲਓ ਧਰਮਸ਼ਾਲਾ ਕਹਿ ਲਓ ਤੁਸੀਂ ਅੱਜ ਦੇ ਟਾਈਮ 'ਚ, ਹਨਾ, ਤੇ ਇਸੇ ਤਰ੍ਹਾਂ ਸਰਾਂ ਆ ਜਾਂਦੀ ਹੈ ਜਿੱਥੇ ਵਿਸ਼ਰਾਮ ਘਰ ਕਹਿ ਲਓ, ਤੇ ਉੱਥੇ ਚੱਲ ਜਾਂਦੇ ਨੇ ਉਹ। ਤੇ ਉੱਥੇ ਉਸ ਤੋਂ ਬਾਅਦ ਰਾਣੀ ਬੈਠੀ ਹੁੰਦੀ ਤੇ ਰਾਜਾ ਕਹਿੰਦਾ ਵੀ ਮੈਂ ਖਾਣ ਪੀਣ ਦਾ ਬੰਦੋਬਸਤ ਕਰਕੇ ਆਉਣਾ। ਠੀਕ ਹੈ ਜੀ, ਰਾਣੀ ਬੈਠੀ ਹੁੰਦੀ ਹੈ ਤੇ ਉਸ ਤੋਂ ਬਾਅਦ ਕੋਈ ਵਪਾਰੀ ਆ ਰਿਹਾ, ਲੰਘ ਰਿਹਾ ਹੁੰਦਾ ਉੱਥੋਂ ਦੀ। ਉਹ ਆਪਣੇ ਘੋੜੇ ਤੇ ਹੁੰਦਾ ਤੇ ਪਿੱਛੇ ਗੱਡੇ ਵੀ ਆ ਰਹੇ ਹੁੰਦੇ ਤੇ ਉਹਦੇ ਨਾਲ ਦੇ ਉਹਦੇ ਸਾਥੀ ਵੀ ਹੁੰਦੇ ਆ ਬਹੁਤ ਸਾਰੇ। ਤਾਂ ਵਪਾਰੀ ਦੀ ਜਿਹੜੀ ਨਿਗਾਹ ਉਹ ਰਾਣੀ ਤੇ ਪੈਂਦੀ ਹੈ। ਤਾਂ ਵਪਾਰੀ ਹੁੰਦਾ ਜਿਹੜਾ, ਉਹ ਰਾਣੀ ਨੂੰ ਦੇਖ ਕੇ ਲਲਚਾ ਜਾਂਦਾ ਹੈ ਤੇ ਉਹਦੇ ਵੱਲ ਦੇਖਦਾ ਤੇ ਉਹਨੂੰ ਮਾੜੀ ਨਿਗਾਹ ਨਾਲ ਦੇਖਦਾ। ਉਸ ਤੋਂ ਬਾਅਦ ਉਹ ਆਪਣੇ ਮਨੋਂ ਮਨ ਕੁਝ ਨਾ ਕੁਝ ਸੋਚੀ ਜਾਂਦਾ ਹੈ ਤੇ ਉਹ ਇੱਕ ਤਰਕੀਬ ਲਾਉਂਦਾ ਹੈ ਤੇ ਜਾ ਕੇ ਰਾਣੀ ਕੋਲੇ ਖੜ ਜਾਂਦਾ ਹੈ। ਉਹਦੇ ਕੁਦਰਤੀ ਰਾਜੇ ਦਾ ਆਉਣਾ ਹੋ ਜਾਂਦਾ ਹੈ ਤੇ ਉਹ ਰਾਜਾ ਰਾਣੀ ਨੂੰ ਰਿਕੁਐਸਟ ਕਰਦਾ ਹੈ ਕਿ ਬਾਈ, ਮੇਰੀ ਜਿਹੜੀ ਘਰ ਵਾਲੀ ਹੈ ਉਹਦੇ ਕੋਲੇ ਬੱਚਾ ਹੋਣ ਵਾਲਾ ਹੈ, ਸੋ ਮੈਂ ਵਪਾਰੀ ਹਾਂ ਇੱਕ, ਮੇਰਾ ਨਗਰ ਇੱਥੋਂ ਬਹੁਤ ਦੂਰ ਹੈ, ਤਾਂ ਮੈਂ ਰਸਤੇ 'ਚ ਆਪਣੀ ਵਾਈਫ ਆ ਜੋ ਘਰ ਵਾਲੀ ਹੈ, ਉਹਨੂੰ ਛੱਡ ਕੇ ਆਇਆ, ਸੋ ਮੈਨੂੰ ਤੁਹਾਡੀ ਹੈਲਪ ਦੀ ਲੋੜ ਹੈ। ਤਾਂ ਰਾਜਾ ਸੋਚਦਾ, ਭਾਈ ਦੱਸੋ ਅਸੀਂ ਕੀ ਹੈਲਪ ਕਰ ਸਕਦੇ ਹਾਂ? ਉਹ ਕਹਿੰਦਾ ਵੀ ਉਹਦੇ ਕੋਲ ਬੱਚਾ ਹੋਣ ਵਾਲਾ ਹੈ, ਸਾਨੂੰ ਇੱਕ ਜਨਾਨੀ ਦੀ ਲੋੜ ਹੈ। ਉਸ ਤੋਂ ਬਾਅਦ ਰਾਜਾ ਕਹਿੰਦਾ ਵੀ ਅਗਰ ਅਸੀਂ ਇਸ ਭਿਖਾਰੀਆਂ ਵਾਲੀ ਹਾਲਤ ਦੇ ਵਿੱਚ ਅਗਰ ਕਿਸੇ ਦੀ ਮਦਦ ਕਰ ਸਕਦੇ ਹਾਂ ਤਾਂ ਇਸ ਤੋਂ ਉੱਪਰ ਕੀ ਹੋ ਸਕਦਾ ਹੈ? ਤਾਂ ਰਾਜਾ ਕੀ ਕਰਦਾ ਹੈ? ਰਾਣੀ ਨੂੰ ਹੁਕਮ ਦੇ ਦਿੰਦਾ ਵੀ ਤੁਸੀਂ ਜਾਓ। ਤਾਂ ਪਰ ਉਹਨਾਂ ਨੂੰ ਇਹ ਚੀਜ਼ ਨਹੀਂ ਪਤਾ ਹੁੰਦਾ ਵੀ ਜਿਹੜਾ ਉਹ ਵਪਾਰੀ ਹੈ ਉਹਦੇ ਮਨ 'ਚ ਕੀ ਚੱਲ ਰਿਹਾ ਹੁੰਦਾ। ਠੀਕ ਹੈ ਜੀ, ਤਾਂ ਕਿਉਂਕਿ ਰਾਣੀ ਵੀ ਬਹੁਤ ਨੇਕ ਦਿਲ ਹੁੰਦੀ ਹੈ, ਉਹ ਤਾਂ ਇਹ ਚੀਜ਼ਾਂ ਸੋਚਦੀ ਨਹੀਂ, ਉਹ ਤਾਂ ਬਸ ਇਹੀ ਸੋਚਦੇ ਨੇ ਵੀ ਜੋ ਵੀ ਹੋ ਰਿਹਾ ਉਹ ਸਭ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਕਰ ਰਿਹਾ ਹੈ, ਉਹ ਪ੍ਰਮਾਤਮਾ ਕਰ ਰਿਹਾ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਚਲੋ ਰਾਣੀ ਨੂੰ ਆਪਣੇ ਘੋੜੇ ਤੇ ਬਿਠਾ ਲੈਂਦਾ ਤੇ ਚੱਲ ਜਾਂਦਾ।
ਜਾਂਦੇ ਜਾਂਦੇ ਉਹ ਕੀ ਹੁੰਦਾ ਵੀ ਰਸਤੇ ਇੱਕ ਰਸਤਾ ਹੁੰਦਾ, ਉਹ ਦੋ ਪਾਰਟ ਹੋ ਜਾਂਦਾ ਹੈ। ਰਸਤਾ ਦੋ ਪਾਰਟ ਹੁੰਦਾ, ਉਹ ਆਪ ਰਾਣੀ ਨੂੰ ਲੈ ਕੇ ਇੱਕ ਇਕੱਲਾ ਚੱਲ ਜਾਂਦਾ ਤੇ ਜਿਹੜੇ ਉਹਦੇ ਨਾਲ ਦੇ ਸਾਥੀ ਹੁੰਦੇ ਨੇ, ਉਹ ਦੂਜੀ ਸਾਈਡ ਚੱਲ ਜਾਂਦੇ ਨੇ। ਉਸ ਤੋਂ ਬਾਅਦ ਰਾਣੀ ਨੂੰ ਜਿਹੜਾ ਉਹ ਵਪਾਰੀ ਹੁੰਦਾ, ਉਹਦੇ ਬਾਰੇ ਪਤਾ ਚੱਲ ਜਾਂਦਾ ਵੀ ਇਹ ਜ਼ਰੂਰ ਕੁਛ ਨਾ ਕੁਛ ਗਲਤ ਕਰ ਰਿਹਾ ਹੈ, ਵੀ ਇਹਦੇ ਦਿਮਾਗ 'ਚ ਜੋ ਗਲਤ ਚੱਲ ਰਿਹਾ ਹੈ। ਤੇ ਉਹ ਰਾਣੀ ਨੂੰ ਆਪਣੇ ਘਰ ਲੈ ਜਾਂਦਾ, ਘਰ ਲਿਜਾ ਕੇ ਉਹਨੂੰ ਬੰਦੀ ਬਣਾ ਦਿੰਦਾ। ਉਸ ਤੋਂ ਬਾਅਦ ਰਾਜਾ ਜਿਹੜਾ ਜੋ ਰਾਜਾ ਹੁੰਦਾ, ਉੱਥੇ ਸਰਾਂ 'ਚ ਛੱਡ ਕੇ ਆਉਂਦੇ ਨੇ ਇਹਨੂੰ। ਤਾਂ ਰਾਜਾ ਸੋਚਦਾ ਵੀ ਯਾਰ ਬਹੁਤ ਟਾਈਮ ਹੋ ਗਿਆ, ਹਜੇ ਤੱਕ ਰਾਣੀ ਵਾਪਸ ਨਹੀਂ ਆਈ। ਤਾਂ ਉਹ ਆਪਣੇ ਦੋਨੇ ਬੇਟੇ ਨੂੰ ਲੈ ਕੇ, ਜੋ ਉਹਦੇ ਮੁੰਡੇ ਹੁੰਦੇ ਨਾਲ ਦੋ, ਉਹਨਾਂ ਨੂੰ ਲੈ ਕੇ ਨਿਕਲ ਜਾਂਦਾ ਤੇ ਰਾਣੀ ਦੀ ਭਾਲ ਦੇ ਵਿੱਚ। ਉਸ ਤੋਂ ਬਾਅਦ ਕੀ ਹੁੰਦਾ ਵੀ ਉਸ ਵੇਲੇ ਹੁਣ ਪੱਕੀਆਂ ਸੜਕਾਂ ਤਾਂ ਹੁੰਦੀਆਂ ਨਹੀਂ ਸੀਗੀਆਂ, ਠੀਕ ਹੈ ਜੀ, ਤਾਂ ਕੱਚੇ ਰਸਤੇ ਹੁੰਦੇ ਸੀਗੇ, ਡੰਡੀਆਂ ਬਣੀਆਂ ਹੋਈਆਂ ਹੁੰਦੀਆਂ ਤੇ ਆਲੇ ਦੁਆਲੇ ਜ਼ਿਆਦਾਤਰ ਜੰਗਲੀ ਏਰੀਆ ਹੁੰਦੇ ਸੀ ਜਾਂ ਨਹਿਰਾਂ ਵਗੈਰਾ ਨਿਕਲੀਆਂ ਹੋਈਆਂ ਹੁੰਦੀਆਂ ਸੀਗੀਆਂ, ਠੀਕ ਹੈ ਜੀ। ਤਾਂ ਉਹਨੂੰ ਇੱਕ ਪਾਸੇ ਧੂੜ ਜਿਹੀ ਉੱਠਦੀ ਦਿਖ ਰਹੀ ਹੁੰਦੀ ਹੈ, ਮਿੱਟੀ। ਤਾਂ ਰਾਜਾ ਦੇਖਦਾ ਵੀ ਤਾਂ ਜਿਹੜਾ ਉਹ ਰਾਜਾ ਹੁੰਦਾ, ਉਹ ਦੇਖਦਾ ਵੀ ਉਧਰਲੀ ਸਾਈਡ ਮਿੱਟੀ ਉੱਡ ਰਹੀ ਹੈ, ਵੀ ਸ਼ਾਇਦ ਉਹ ਘੋੜੇ ਇੱਧਰ ਹੀ ਗਏ ਹੋਣੇ। ਤਾਂ ਉਹ ਉਧਰ ਨੂੰ ਚੱਲ ਪੈਂਦਾ, ਤੁਰ ਪੈਂਦਾ। ਤੁਰਦੇ ਤੁਰਦੇ ਰਸਤੇ 'ਚ ਆ ਜਾਂਦੀ ਹੈ ਨਹਿਰ। ਤਾਂ ਉਹ ਦੇਖਦਾ ਵੀ ਹੁਣ ਨਹਿਰ ਕਿੱਦਾਂ ਪਾਰ ਕਰੀ ਜਾਵੇ, ਤੇ ਨਾਲ ਉਹਦੇ ਦੋ ਮੁੰਡੇ ਹੁੰਦੇ ਨੇ, ਦੋ ਬੇਟੇ ਹੁੰਦੇ ਨੇ। ਤਾਂ ਉਹ ਕੀ ਸੋਚਦਾ ਵੀ ਪਹਿਲਾਂ ਮੈਂ ਆਪਣੇ ਗਧੇੜੇ ਤੇ ਬਿਠਾ ਕੇ ਮੋਢਿਆਂ ਤੇ ਛੋਟੇ ਬੱਚੇ ਨੂੰ ਪਾਰ ਕਰਾ ਦੂੰ, ਵੀ ਉਸ ਤੋਂ ਬਾਅਦ ਦੂਸਰੇ ਬੱਚੇ ਨੂੰ ਪਾਰ ਕਰਾ ਦੂੰਗਾ, ਠੀਕ ਹੈ ਜੀ। ਤਾਂ ਉਹ ਆਪਣੇ ਛੋਟੇ ਬੱਚੇ ਨੂੰ ਮੋਢੇ ਤੇ ਬਿਠਾ ਲੈਂਦਾ ਤੇ ਨਹਿਰ ਦੇ ਵਿਚਾਲੇ ਚੱਲ ਜਾਂਦਾ। ਜਦ ਨਹਿਰ ਦੇ ਵਿਚਾਲੇ ਚੱਲ ਜਾਂਦਾ, ਦੂਜੇ ਪਾਸੇ ਜਿਹੜਾ ਉਹਦਾ ਵੱਡਾ ਬੇਟਾ ਹੁੰਦਾ, ਉਹ ਕਿਨਾਰੇ ਤੇ ਖੜਿਆ ਹੁੰਦਾ ਤੇ ਉਧਰ ਜੰਗਲ ਦੇ ਵਿੱਚੋਂ ਇੱਕ ਭਾਲੂ ਆ ਜਾਂਦਾ। ਤਾਂ ਜਿਹੜਾ ਭਾਲੂ ਆ ਜਾਂਦਾ, ਉਹਦੇ ਵੱਡੇ ਮੁੰਡੇ ਤੇ ਹਮਲਾ ਬੋਲ ਲੈਂਦਾ। ਰਾਜਾ ਘਬਰਾ ਜਾਂਦਾ ਤੇ ਘਬਰਾਹਟ ਦੇ ਵਿੱਚ ਜਿਹੜਾ ਛੋਟਾ ਮੁੰਡਾ ਹੁੰਦਾ, ਉਹਦਾ ਰਾਜੇ ਦਾ ਛੋਟਾ ਬੇਟਾ ਹੁੰਦਾ, ਉਹ ਰਾਜੇ ਦੇ ਮੋਢਿਆਂ ਤੋਂ ਨੀਚੇ ਗਿਰ ਜਾਂਦਾ, ਨਹਿਰ ਦੇ ਵਿੱਚ ਗਿਰ ਜਾਂਦਾ ਤੇ ਤਿਰ ਜਾਂਦਾ ਉੱਥੋਂ। ਰਾਜਾ ਟਰਾਈ ਕਰਦਾ ਪਰ ਉਹਦੇ ਹੱਥ ਨਹੀਂ ਲੱਗਦਾ। ਇਹ ਉਸ ਤੋਂ ਬਾਅਦ ਕੀ ਹੁੰਦਾ ਵੀ ਰਾਜਾ ਨਹਿਰ ਨੂੰ ਪਾਰ ਕਰਦਾ ਤੇ ਨਹਿਰ ਪਾਰ ਜਾ ਕੇ ਕਰਕੇ ਰੋਣ ਲੱਗ ਜਾਂਦਾ ਵੀ ਰਾਣੀ ਵੀ ਗਈ, ਇੱਕ ਬੇਟੇ ਨੂੰ ਭਾਲੂ ਲੈ ਗਿਆ ਤੇ ਇੱਕ ਬੇਟਾ ਨਹਿਰ ਦੇ ਵਿੱਚ ਤਿਰ ਗਿਆ। ਰਾਜਾ ਬਹੁਤ ਉਦਾਸ ਹੋ ਜਾਂਦਾ ਤੇ ਉਦਾਸ ਹੁੰਦਾ ਹੁੰਦਾ ਫਿਰ ਸੋਚਦਾ ਕਿ ਚਲੋ ਕੋਈ ਗੱਲ ਨਹੀਂ ਬਈ, ਜੋ ਵਾਹਿਗੁਰੂ ਨੂੰ ਮਨਜ਼ੂਰ ਹੈ, ਜੋ ਲਿਖਿਆ ਉਹ ਤਾਂ ਹੋ ਕੇ ਰਹਿਣਾ, ਸੋ ਮੈਂ ਕੀ ਕਰ ਸਕਦਾ। ਉਸ ਤੋਂ ਬਾਅਦ ਕੀ ਹੁੰਦਾ ਵੀ ਰਾਜਾ ਤੁਰ ਪੈਂਦਾ। ਰਾਜਾ ਅੱਗੇ ਤੁਰਿਆ ਤੁਰਿਆ ਜਾ ਰਿਹਾ ਹੁੰਦਾ, ਅੱਗੇ ਇੱਕ ਨਗਰ ਆ ਜਾਂਦਾ। ਨਗਰ ਦੇ ਵਿੱਚ ਬਹੁਤ ਸਾਰਾ ਇਕੱਠ ਹੋ ਰਿਹਾ ਹੁੰਦਾ ਇੱਕ ਜਗ੍ਹਾ ਤੇ। ਉਹ ਇਕੱਠ ਰਾਜਾ ਸੋਚਦਾ ਵੀ ਇਹ ਇਕੱਠ ਕਿਸ ਕਰਕੇ ਹੋ ਰਿਹਾ। ਤਾਂ ਰਾਜਾ ਦੇਖਦਾ ਵੀ ਅੱਗੇ ਕਹਿੰਦਾ ਵੀ ਆਪਾਂ ਪਤਾ ਕਰਦੇ ਹਾਂ ਵੀ ਇਹ ਇਕੱਠ ਕਿਉਂ ਹੋ ਰਿਹਾ। ਤਾਂ ਰਾਜਾ ਅੱਗੇ ਉਹ ਇਕੱਠ ਦੇ ਵਿੱਚ ਸ਼ਾਮਲ ਹੁੰਦਾ। ਤਾਂ ਉਹ ਇਕੱਠ ਇਸ ਕਰਕੇ ਹੋ ਰਿਹਾ ਹੁੰਦਾ ਕਿਉਂਕਿ ਜਿਹੜਾ ਉਹ ਨਗਰ ਹੁੰਦਾ, ਉਸ ਨਗਰ ਦਾ ਜੋ ਰਾਜਾ ਹੁੰਦਾ, ਉਹਦੀ ਡੈਥ ਹੋ ਜਾਂਦੀ ਹੈ। ਤੇ ਉਸ ਨਗਰ ਦਾ ਜਿਹੜਾ ਇਹ ਵਿਸ਼ਵਾਸ ਸੀਗਾ ਕਿ ਉਹਨਾਂ ਕੋਲ ਇੱਕ ਬਾਜ ਰੱਖਿਆ ਹੋਇਆ ਸੀ ਵੀ ਜਦੋਂ ਵੀ ਰਾਜੇ ਦੀ ਡੈਥ ਹੋ ਗਈ, ਉਸ ਤੋਂ ਬਾਅਦ ਜਿਹੜਾ ਆਪਾਂ ਨੇ ਨਵਾਂ ਰਾਜਾ ਚੁਣਨਾ, ਤਾਂ ਇਹ ਜਿਹੜਾ ਬਾਜ ਹੈ ਉਹਨੂੰ ਛੱਡ ਦਿੰਦੇ ਆ ਵੀ ਉਹ ਜਿਹਦੇ ਸਿਰ ਤੇ ਜਾ ਕੇ ਬੈਠ ਗਿਆ, ਉਹੀ ਰਾਜਾ ਬਣ ਜੂ। ਉਧਰੋਂ ਰਾਜੇ ਦਾ ਉਸ ਇਕੱਠ ਦੇ ਵਿੱਚ ਸ਼ਾਮਲ ਹੋਣਾ ਹੁੰਦਾ ਤੇ ਉਧਰੋਂ ਬਾਜ ਦਾ ਛੱਡਣਾ ਹੁੰਦਾ। ਠੀਕ ਹੈ ਜੀ। ਉਹ ਬਾਜ ਛੱਡਦੇ ਨੇ, ਬਾਜ ਐਂ ਉੱਪਰ ਘੁੰਮਦਾ ਤੇ ਆ ਕੇ ਉਹ ਰਾਜਾ ਹੁੰਦਾ ਜਿਹੜਾ ਉਹਦੇ ਸਿਰ ਤੇ ਬੈਠ ਜਾਂਦਾ।
ਤਾਂ ਸਾਰੇ ਜਣੇ ਨੀਵੇਂ ਹੋ ਜਾਂਦੇ ਨੇ ਤੇ ਰਾਜੇ ਨੂੰ ਨੀਵੇਂ ਹੋ ਕੇ ਏਦਾਂ ਨਮਸਕਾਰ ਕਰਨ ਲੱਗ ਜਾਂਦੇ ਨੇ ਤੇ ਉਹਨੂੰ ਆਪਣਾ ਰਾਜਾ ਮੰਨ ਲੈਂਦੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਉਹ ਰਾਜਾ ਕਹਿੰਦਾ ਵੀ ਨਾ ਬਈ, ਮੈਂ ਰਾਜਾ ਨਹੀਂ ਬਣਦਾ, ਕਿਉਂਕਿ ਮੈਂ ਤਾਂ ਪਹਿਲਾਂ ਹੀ ਆਪਣਾ ਰਾਜ ਪਾਠ ਤਿਆਗ ਕੇ ਇਸ ਫਕੀਰੀ ਵਾਲੇ ਉਹ 'ਚ ਆਇਆ, ਬਾਣੇ 'ਚ ਆਇਆ, ਵੀ ਮੈਨੂੰ ਰਾਜਾ ਨਾ ਬਣਾਓ ਤੁਸੀਂ, ਮੈਂ ਰਾਜਾ ਨਹੀਂ ਬਣਨਾ। ਪਰ ਉਹ ਕਹਿੰਦੇ ਲੋਕ ਸੋਚਦੇ ਨੇ ਵੀ ਯਾਰ ਇਸ ਤੋਂ ਵੱਡਾ ਰਾਜਾ ਸਾਡੇ ਲਈ ਕੀ ਹੋ ਸਕਦਾ ਹੈ, ਇਸ ਤੋਂ ਚੰਗਾ ਰਾਜਾ ਕੌਣ ਹੋ ਸਕਦਾ ਹੈ ਵੀ ਜਿਹੜਾ ਆਪਣਾ ਰਾਜ ਛੱਡ ਕੇ ਫਕੀਰੀ ਦੇ ਵਿੱਚ ਆਇਆ ਹੋਵੇ। ਉਹ ਮੰਨਦੇ ਨਹੀਂ, ਕਹਿੰਦੇ ਅਸੀਂ ਤਾਂ ਵੀ ਤੁਹਾਨੂੰ ਰਾਜਾ ਮੰਨ ਲਿਆ ਤਾਂ ਮੰਨ ਲਿਆ। ਫਿਰ ਅੱਗੇ ਰਾਜਾ ਸੋਚਦਾ ਵੀ ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ ਹੈ ਉਹੀ ਸਹੀ, ਤਾਂ ਉਹ ਰਾਜਾ ਰਾਜਪਾਠ ਸਾਂਭ ਲੈਂਦਾ ਹੈ। ਉਸ ਤੋਂ ਬਾਅਦ ਦੂਜੇ ਪਾਸੇ ਸੁਣੋ ਕੀ ਹੁੰਦਾ ਹੈ, ਜਿਹੜਾ ਵਪਾਰੀ ਹੁੰਦਾ ਹੈ, ਉਹ ਕੁਦਰਤੀ ਉਹ ਵੀ ਉਸੇ ਨਗਰ ਦਾ ਹੁੰਦਾ ਹੈ ਵਪਾਰੀ, ਤੇ ਉਸੇ ਨਗਰ ਦੇ ਵਿੱਚ ਉਹਨੇ ਰਾਣੀ ਨੂੰ ਕੈਦ ਕਰਕੇ ਰੱਖਿਆ ਹੁੰਦਾ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜੇ ਰਾਜੇ ਦੇ ਦੋ ਬੇਟੇ ਹੁੰਦੇ ਨੇ, ਇੱਕ ਨੂੰ ਭਾਲੂ ਲੈ ਜਾਂਦਾ, ਇੱਕ ਨਹਿਰ 'ਚ ਤਰ ਜਾਂਦਾ। ਤਾਂ ਜਿਹੜਾ ਨਹਿਰ ਦੇ ਵਿੱਚ ਤਰ ਜਾਂਦਾ, ਉਹ ਅੱਗੇ ਮਛੁਆਰੇ ਫਿਰਦੇ ਹੁੰਦੇ ਨੇ ਜੀ, ਉਹਨਾਂ ਨੂੰ ਮਿਲ ਜਾਂਦਾ, ਉਹ ਚੱਕ ਲੈਂਦੇ ਨੇ ਉਹਨੂੰ। ਤੇ ਜਿਹੜਾ ਦੂਜੇ ਪਾਸੇ ਜਿਹਨੂੰ ਭਾਲੂ ਲੈ ਜਾਂਦਾ, ਭਾਲੂ ਥੋੜ੍ਹੀ ਦੂਰ ਜਾਂਦਾ ਉਹਨੂੰ ਜਾ ਕੇ, ਤੇ ਅੱਗੇ ਸ਼ਿਕਾਰੀ ਟੱਕਰ ਜਾਂਦਾ। ਸ਼ਿਕਾਰੀ ਭਾਲੂ ਨੂੰ ਮਾਰ ਕੇ ਜਿਹੜਾ ਰਾਜੇ ਦਾ ਬੇਟਾ ਹੁੰਦਾ ਉਹਨੂੰ ਆਪਣੇ ਕਬਜ਼ੇ 'ਚ ਕਰ ਲੈਂਦਾ। ਉਸ ਤੋਂ ਬਾਅਦ ਤੁਸੀਂ ਇਹ ਦੇਖੋ ਵੀ ਰੱਬ ਦਾ ਭਾਣਾ ਕੀ ਹੈ ਕਿ ਕੁਦਰਤੀ ਉਹ ਦੋਏ ਬੰਦੇ, ਮਛੁਆਰਾ ਤੇ ਦੂਜੇ ਪਾਸੇ ਸ਼ਿਕਾਰੀ, ਉਹ ਉਸੇ ਨਗਰ ਦੇ ਹੁੰਦੇ ਨੇ ਜਿੱਥੇ ਦਾ ਰਾਜਾ ਰਾਜਾ ਬਣਿਆ ਹੋਇਆ ਹੁੰਦਾ ਹੈ, ਉਹਨਾਂ ਦਾ ਪਿਓ ਯਾਨੀ ਕਿ, ਠੀਕ ਹੈ ਜੀ। ਤਾਂ ਉਹ ਉਸੇ ਨਗਰ ਦੇ ਵਿੱਚ ਉਹ ਉਹਨਾਂ ਨੂੰ ਦੋ ਹੁੰਦੇ ਨੇ ਦੋਏ, ਤੇ ਉਹ ਮੁੰਡੇ ਵੀ ਉੱਥੇ ਹੀ ਚੱਲ ਜਾਂਦੇ ਨੇ। ਟਾਈਮ ਲੰਘਦਾ ਹੈ, ਹਨਾ, ਤੇ ਮੁੰਡੇ ਸਿਆਣੇ ਹੋ ਜਾਂਦੇ ਨੇ ਤੇ ਉਹ ਰਾਜੇ ਦੀ ਸੈਨਾ ਦੇ ਵਿੱਚ ਭਰਤੀ ਹੋ ਜਾਂਦੇ ਨੇ, ਹਾਂਜੀ। ਉਸ ਤੋਂ ਬਾਅਦ ਮੁੰਡੇ ਇੰਨੇ ਕੁ ਕਾਬਲ ਹੁੰਦੇ ਨੇ, ਕਿਉਂਕਿ ਉਹਨਾਂ ਖੂਨ ਦਾ ਫਰਕ ਤਾਂ ਹੁੰਦਾ ਹੀ ਹੈ, ਰਾਜੇ ਦਾ ਖੂਨ ਸੀਗਾ, ਹਨਾ, ਤਾਂ ਉਹ ਬਹੁਤ ਸਿਆਣੇ ਵੀ ਹੁੰਦੇ ਨੇ ਤੇ ਬਹਾਦਰ ਹੁੰਦੇ ਨੇ। ਟਾਈਮ ਪਾ ਕੇ ਉਹ ਰਾਜੇ ਦੇ ਮਤਲਬ ਕਿ ਪ੍ਰੋਟੈਕਟਰ ਬਣ ਜਾਂਦੇ ਨੇ, ਜਿਹੜੇ ਮੇਨ ਬੰਦੇ ਹੁੰਦੇ ਨੇ, ਮੇਨ ਸੈਨਿਕਾਂ ਦੇ ਵਿੱਚੋਂ ਆ ਜਾਂਦੇ ਨੇ। ਮਤਲਬ ਕਿ ਇੱਕ ਰਾਜੇ ਦੇ ਇੱਧਰਲੀ ਸਾਈਡ ਹੁੰਦਾ, ਇੱਕ ਰਾਜੇ ਦੇ ਇੱਧਰਲੀ ਸਾਈਡ ਹੁੰਦਾ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੁੰਦਾ ਵੀ ਜਿਹੜਾ ਉਹ ਵਪਾਰੀ ਹੁੰਦਾ, ਉਹ ਵਪਾਰੀ ਦਾ ਜਿਹੜਾ ਉੱਥੇ ਰਾਜੇ ਦੀ ਡੈਥ ਹੋ ਗਈ, ਉਹਦੇ ਨਾਲ ਵਧੀਆ ਸੰਬੰਧ ਹੁੰਦੇ ਨੇ। ਤਾਂ ਉਹਨੂੰ ਪਤਾ ਲੱਗਦਾ ਜਦ ਵਪਾਰੀ ਨੂੰ ਵੀ ਉਸ ਰਾਜੇ ਦੀ ਡੈਥ ਹੋ ਗਈ ਤੇ ਨਵਾਂ ਰਾਜਾ ਬਣ ਗਿਆ, ਤਾਂ ਉਹ ਨਵੇਂ ਰਾਜੇ ਕੋਲੇ ਉਸ ਰਾਜੇ ਪ੍ਰਤੀ ਬੈਠਣ ਆਉਂਦਾ ਹੁੰਦਾ ਹੈ। ਤਾਂ ਉਹ ਆਉਂਦਾ ਰਾਜੇ ਕੋਲੇ ਤੇ ਰਾਜੇ ਨੂੰ ਆਪਣੇ ਬਾਰੇ ਸਾਰਾ ਕੁਝ ਦੱਸਦਾ ਵੀ ਇੱਦਾਂ ਕਰਕੇ ਵਪਾਰੀ ਆ। ਤਾਂ ਰਾਜਾ ਉਹਦੇ ਨਾਲ ਕਾਫੀ ਟਾਈਮ ਗੱਲਾਂ ਬਾਤਾਂ ਕਰਦੇ ਨੇ ਤੇ ਹਨੇਰਾ ਹੋਣ ਲੱਗਦਾ ਹੈ। ਉਸ ਤੋਂ ਬਾਅਦ ਰਾਜਾ ਉਹਨੂੰ ਕਹਿੰਦਾ ਵਪਾਰੀ ਨੂੰ ਵੀ ਇਹ ਹਨੇਰਾ ਹੋ ਚੁੱਕਿਆ ਹੈ, ਵੀ ਅੱਜ ਦੀ ਰਾਤ ਤੂੰ ਸਾਡੇ ਕੋਲ ਰਹੀਂ ਕਿ ਨਾਲੇ ਆਪਾਂ ਗੱਲਾਂ ਬਾਤਾਂ ਕਰਾਂਗੇ ਵਪਾਰ ਬਾਰੇ, ਵੀ ਤੁਸੀਂ ਤਾਂ ਘੁੰਮਦੇ ਰਹਿੰਦੇ ਹੋ ਇੱਧਰ ਉੱਧਰ, ਵੀ ਮੈਨੂੰ ਤੁਹਾਡੇ ਤੋਂ ਥੋੜ੍ਹੀ ਜਿਹੀ ਨੌਲੇਜ ਚਾਹੀਦੀ ਹੈ। ਤਾਂ ਵਪਾਰੀ ਕਹਿੰਦਾ ਠੀਕ ਹੈ ਜੀ। ਤਾਂ ਕੁਝ ਟਾਈਮ ਬਾਅਦ ਵਪਾਰੀ ਹੁੰਦਾ ਜਿਹੜਾ ਉਹ ਥੋੜ੍ਹਾ ਮਾਯੂਸ ਜਿਹਾ ਹੋ ਜਾਂਦਾ ਹੈ, ਕਹਿ ਲਓ ਵੀ ਚਿੰਤਤ ਹੋ ਜਾਂਦਾ ਹੈ। ਤਾਂ ਰਾਜਾ ਉਹਨੂੰ ਪੁੱਛਦਾ ਵੀ ਭਾਈ ਕੀ ਗੱਲ ਯਾਰ, ਤੂੰ ਮਾਯੂਸ ਜਿਹਾ ਲੱਗ ਰਿਹਾ, ਟੈਨਸ਼ਨ 'ਚ ਲੱਗ ਰਿਹਾ, ਕੀ ਗੱਲ ਹੈ? ਤਾਂ ਜਿਹੜਾ ਵਪਾਰੀ ਹੈ, ਵਪਾਰੀ ਕਹਿੰਦਾ ਵੀ ਰਾਜਾ ਜੀ, ਮੇਰੀ ਜਿਹੜੀ ਪਤਨੀ ਹੈ, ਮੇਰੀ ਜੋ ਘਰ ਵਾਲੀ ਹੈ, ਵੀ ਉਹਦੇ ਦਿਮਾਗ 'ਚ ਥੋੜ੍ਹਾ ਫਰਕ ਹੈ, ਕਹਿ ਲਓ ਕਿ ਉਹ ਮੈਂਟਲੀ ਅਪਸੈਟ ਹੈ।
ਤਾਂ ਰਾਜਾ ਕਹਿੰਦਾ ਕੋਈ ਗੱਲ ਨਹੀਂ, ਤੂੰ ਉਹਦੀ ਟੈਨਸ਼ਨ ਨਾ ਲੈ ਵੀ ਉਹਦਾ ਹੱਲ ਮੈਂ ਕਰ ਦੇਣਾ, ਠੀਕ ਹੈ। ਤਾਂ ਰਾਜਾ ਜਿਹੜੇ ਆਪਣੇ ਦੋ ਮੇਨ ਉਹਦੇ ਸੈਨਿਕ ਹੁੰਦੇ ਨੇ, ਜਿਹੜੇ ਉਹਦੇ ਪ੍ਰੋਟੈਕਟਰ ਹੁੰਦੇ ਨੇ, ਯਾਨੀ ਕਿ ਹੁੰਦੇ ਤਾਂ ਵੈਸੇ ਉਹਦੇ ਲੜਕੇ ਨੇ, ਬਟ ਉਹ ਰਾਜੇ ਨੂੰ ਇਹ ਚੀਜ਼ ਦਾ ਪਤਾ ਨਹੀਂ ਹੁੰਦਾ, ਨਾ ਹੀ ਉਸ ਵਪਾਰੀ ਨੂੰ ਪਤਾ ਹੁੰਦਾ, ਠੀਕ ਹੈ ਜੀ। ਤੇ ਉਹ ਰਾਜਾ ਕੀ ਕਰਦਾ ਵੀ ਆਪਣੇ ਉਹਨਾਂ ਦੋਨਾਂ ਸੈਨਿਕਾਂ ਨੂੰ, ਯਾਨੀ ਕਿ ਆਪਣੇ ਬੇਟਿਆਂ ਨੂੰ ਉੱਥੇ ਭੇਜ ਦਿੰਦਾ ਵੀ ਤੁਸੀਂ ਉਹਦੀ ਕੇਅਰ ਕਰਨੀ ਹੈ, ਵੀ ਉਹਦੀ ਦੇਖਭਾਲ ਕਰਨੀ ਹੈ। ਤਾਂ ਉਹ ਚੱਲ ਜਾਂਦੇ ਨੇ। ਤਾਂ ਉੱਥੇ ਜਾ ਕੇ ਅੱਧੀ ਰਾਤ ਤੋਂ ਬਾਅਦ ਜਿਹੜਾ ਛੋਟਾ ਮੁੰਡਾ ਹੁੰਦਾ, ਛੋਟਾ ਸੈਨਿਕ ਹੁੰਦਾ, ਉਹਨੂੰ ਨੀਂਦ ਆਉਣ ਲੱਗ ਜਾਂਦੀ ਹੈ। ਤਾਂ ਨਾਲ ਦਾ ਸੈਨਿਕ ਬੋਲਦਾ ਵੀ ਯਾਰ ਹੁਣ ਨਾ ਸੋ, ਜੇ ਇਹ ਕਿਤੇ ਆਪਣੀ ਜਿਹੜੀ ਉਹਦੇ ਘਰ ਵਾਲੀ ਹੈ ਵਪਾਰੀ ਦੇ ਵੀ ਜੇ ਇੱਧਰ ਉੱਧਰ ਹੋ ਗਈ, ਆਪਣੀ ਜਾਨ ਨੂੰ ਪੰਗਾ ਛਿੜ ਜੂ। ਤਾਂ ਉਹ ਕਹਿੰਦਾ ਯਾਰ ਹੋਰ ਕੀ ਕਰਾਂ ਵੀ ਨੀਂਦ ਆਈ ਜਾਂਦੀ ਹੈ, ਜਾਂ ਤਾਂ ਫਿਰ ਕਹਿੰਦਾ ਕੋਈ ਕਹਾਣੀ ਕਹੂਣੀ ਸੁਣਾ, ਨਹੀਂ ਕੋਈ ਹੀਲਾ ਕਰ ਇਹਦਾ ਨੀਂਦ ਦਾ। ਤਾਂ ਜਿਹੜਾ ਉਹ ਵੱਡਾ ਸੈਨਿਕ ਹੁੰਦਾ ਉਹ ਕਹਿੰਦਾ ਯਾਰ ਮੈਂ ਤੈਨੂੰ ਆਪਣੀ ਰੀਅਲ ਕਹਾਣੀ ਸੁਣਾਉਂਦਾ, ਹਨੀ। ਤਾਂ ਹੁਣ ਉਹ ਆਪਣੀ ਜਿਹੜੀ ਉਹਦੀ ਹੱਡ ਬੀਤੀ ਹੁੰਦੀ ਹੈ ਹਨਾ, ਉਹ ਸਾਰੀ ਦੱਸਣ ਲੱਗ ਜਾਂਦਾ ਵੀ ਮੇਰਾ ਪਿਓ ਇਦਾਂ ਕਰਕੇ ਇਦਾਂ ਰਾਜਾ ਹੁੰਦਾ ਸੀ, ਅਸੀਂ ਆ ਰਹੇ ਸੀਗੇ, ਮੇਰਾ ਛੋਟਾ ਭਰਾ ਨਹਿਰ 'ਚ ਗਿਰ ਗਿਆ ਸੀਗਾ ਤੇ ਮੈਨੂੰ ਭਾਲੂ ਲੈ ਗਿਆ ਸੀ ਚੱਕ ਕੇ ਅੱਗੇ ਆ ਕੇ, ਵੀ ਉਸ ਤੋਂ ਬਾਅਦ ਪਤਾ ਨਹੀਂ ਕੀ ਬਣਿਆ, ਠੀਕ ਹੈ। ਤੇ ਅੱਗੇ ਉਹ ਉਹਦੇ ਗਲ ਲੱਗ ਕੇ ਰੋਣ ਲੱਗ ਜਾਂਦਾ ਜਿਹੜਾ ਛੋਟਾ ਸੈਨਿਕ ਹੁੰਦਾ, ਠੀਕ ਹੈ ਜੀ। ਤਾਂ ਛੋਟਾ ਸੈਨਿਕ ਉਹਦੇ ਗਲ ਲੱਗ ਕੇ ਰੋਣ ਲੱਗ ਜਾਂਦਾ ਤੇ ਉਹਨੂੰ ਕਹਿੰਦਾ ਬਾਈ ਜਿਹੜਾ ਉਹ ਨਹਿਰ 'ਚ ਤਰਿਆ ਸੀ ਉਹ ਮੈਂ ਹੀ ਆ, ਯਾਨੀ ਕਿ ਮੈਂ ਤੇਰਾ ਛੋਟਾ ਭਰਾ। ਤਾਂ ਦੋਨੇ ਆਪਸ 'ਚ ਗੱਲਾਂ ਬਾਤਾਂ ਕਰਦੇ ਨੇ ਤੇ ਰੋਈ ਜਾਂਦੇ ਨੇ ਜ਼ੋਰ-ਜ਼ੋਰ ਦੀ। ਤਾਂ ਉਧਰੋਂ ਜਿਹੜੀ ਰਾਣੀ ਹੁੰਦੀ ਹੈ ਹਨਾ, ਉਹਨੂੰ ਸੁਣ ਜਾਂਦਾ, ਉਹ ਉਹਨਾਂ ਨੂੰ ਬੁਲਾਉਂਦੀ ਹੈ ਅੰਦਰ ਤੇ ਪੁੱਛਦੇ ਵੀ ਕੀ ਗੱਲਬਾਤ ਹੋ ਗਈ। ਚੱਲ ਉਹ ਰਾਣੀ ਨੂੰ ਸਾਰੀ ਗੱਲਬਾਤ ਦੱਸਣ ਲੱਗੇ ਨੇ ਵੀ ਇਦਾਂ ਕਰਕੇ ਆਹ ਗੱਲਬਾਤ ਹੈ। ਤਾਂ ਅੱਗੇ ਰਾਣੀ ਸਮਝ ਜਾਂਦੀ ਹੈ। ਰਾਣੀ ਉਹਨਾਂ ਨੂੰ ਅੱਗੇ ਕਹਿੰਦੇ ਵੀ ਤੁਸੀਂ ਆਪਣੀ ਮਾਂ ਨੂੰ ਨਹੀਂ ਪਛਾਣਿਆ? ਕਹਿੰਦੀ ਮੈਂ ਤੁਹਾਡੀ ਮਾਂ ਹੈ। ਤਾਂ ਉਹ ਅੱਗੇ ਸਾਰਾ ਪਰਿਵਾਰ ਮਿਲ ਜਾਂਦਾ, ਰਹਿ ਜਾਂਦਾ ਹੁਣ ਰਾਜਾ, ਠੀਕ ਹੈ ਜੀ, ਯਾਨੀ ਕਿ ਉਹ ਦੋਨੇ ਮੁੰਡਿਆਂ ਦਾ ਪਿਓ। ਉਸ ਤੋਂ ਬਾਅਦ ਕੀ ਹੁੰਦਾ, ਉਹ ਕਹਿੰਦੇ ਵੀ ਆਪਾਂ ਰਾਜੇ ਕੋਲੇ ਚੱਲਦੇ ਹਾਂ, ਜਦ ਕਿ ਉਹਨਾਂ ਨੂੰ ਮੁੰਡਿਆਂ ਨੂੰ ਪਤਾ ਨਹੀਂ ਹੁੰਦਾ ਵੀ ਜਿਹੜਾ ਉਹ ਰਾਜਾ ਹੈ ਉਹ ਸਾਡਾ ਪਿਓ ਹੀ ਹੈ, ਠੀਕ ਹੈ ਜੀ। ਤਾਂ ਉਹ ਰਾਜੇ ਕੋਲੇ ਜਾਂਦੇ ਨੇ ਤੇ ਰਾਜੇ ਅੱਗੇ ਗੱਲਾਂ ਸਾਰੀਆਂ ਜੋ ਵੀ ਹੁੰਦਾ ਵਾਕਿਆ ਉਹ ਦੱਸਦੇ ਨੇ। ਤਾਂ ਰਾਜਾ ਸਮਝ ਜਾਂਦਾ ਵੀ ਹਾਂ, ਰਾਜੇ ਨੂੰ ਸਾਰੀ ਗੱਲ ਸਮਝ ਚ ਆ ਜਾਂਦੀ ਹੈ ਤੇ ਰਾਜਾ ਰਾਣੀ ਨੂੰ ਪਛਾਣ ਲੈਂਦਾ, ਠੀਕ ਹੈ ਜੀ। ਰਾਣੀ ਨੂੰ ਪਛਾਣ ਲੈਂਦਾ ਤੇ ਉਸ ਤੋਂ ਬਾਅਦ ਦੋਨੇ ਮੁੰਡਿਆਂ ਨੂੰ ਆਪਸ ਦੇ ਵਿੱਚ ਮਿਲਦੇ ਨੇ ਸਾਰਾ ਪਰਿਵਾਰ, ਤੇ ਉੱਥੇ ਇੱਕ ਵਪਾਰੀ ਖੜਾ ਹੁੰਦਾ, ਉਧਰ ਵਪਾਰੀ ਯਾਰ ਭੱਜਣ ਲੱਗਦਾ, ਤਾਂ ਜਿਹੜੇ ਉੱਥੇ ਰਾਜੇ ਦੇ ਸੈਨਿਕ ਹੁੰਦੇ ਨੇ ਉਹਨੂੰ ਫੜ ਲੈਂਦੇ ਨੇ। ਤਾਂ ਜਿਹੜਾ ਵਪਾਰੀ ਹੁੰਦਾ ਉਹਨੂੰ ਕੁਝ ਟਾਈਮ ਜੇਲ੍ਹ ਦੇ ਵਿੱਚ ਰੱਖ ਕੇ ਉਸ ਤੋਂ ਬਾਅਦ ਉਹਨੂੰ ਕਹਿ ਲਓ ਕਿ ਮ੍ਰਿਤੂ ਦੰਡ ਦੇ ਦਿੰਦੇ ਨੇ, ਉਹਨੂੰ ਮੌਤ ਦੀ ਸਜ਼ਾ ਸੁਣਾ ਦਿੰਦੇ ਨੇ। ਤੇ ਇਸ ਤਰ੍ਹਾਂ ਉਹ ਸਾਰਾ ਪਰਿਵਾਰ ਮਿਲ ਜਾਂਦਾ। ਤੇ ਹੁਣ ਦੂਜੇ ਪਾਸੇ ਕੀ ਹੁੰਦਾ ਵੀ ਜਿਹੜਾ ਉਹ ਰਾਜੇ ਦੀ ਜਗ੍ਹਾ ਲਾਲਚੀ ਬੰਦਾ ਬੈਠਾ ਹੁੰਦਾ ਹੈ, ਹਨਾ ਜੀ, ਤਾਂ ਉਹ ਜਿਹੜਾ ਲਾਲਚੀ ਬੰਦਾ ਹੁੰਦਾ ਉਹਦਾ ਲਾਲਚ ਇੰਨਾ ਕੁ ਵੱਧ ਜਾਂਦਾ ਹੈ ਕਿ ਉਹ ਜਿਹੜਾ ਸੋਨਾ ਹੁੰਦਾ ਉਹੀ ਇਕੱਠਾ ਕਰਨ ਲੱਗ ਰਿਹਾ ਹੁੰਦਾ ਤੇ ਸਾਰਾ ਰਾਜ ਜੇ ਜਿਹੜੇ ਰਾਜ ਦੇ ਮੰਤਰੀ ਸ਼ੰਤਰੀ ਹੁੰਦੇ ਨੇ ਉਹ ਸਭ ਉਹ ਤੋਂ ਅੱਕੇ ਪਏ ਹੁੰਦੇ ਨੇ, ਹਨਾ। ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਤੋਂ ਛੁਟਕਾਰਾ ਚਾਹੁੰਦੇ ਨੇ ਤੇ ਉਸੇ ਆਪਣੇ ਰਾਜੇ ਨੂੰ ਵਾਪਸ ਉੱਥੇ ਬੁਲਾਉਣਾ ਚਾਹੁੰਦੇ ਨੇ, ਹਨਾ ਜੀ। ਤਾਂ ਉਹ ਕੀ ਕਰਦੇ ਨੇ ਵੀ ਇੱਕ ਦਿਨ ਜਿਹੜਾ ਮੰਤਰੀ ਹੁੰਦਾ ਉਹਦਾ, ਕਿਉਂਕਿ ਹੁਣ ਉਹਦੇ ਖਾਣ ਪੀਣ ਦਾ ਹੋਰ ਜਿਹੜਾ ਸਾਰਾ ਜ਼ਿੰਮੇਵਾਰੀ ਮੰਤਰੀ ਦੀ ਹੁੰਦੀ ਹੈ, ਤਾਂ ਜਿਹੜਾ ਮੰਤਰੀ ਹੁੰਦਾ ਉਹਨੂੰ ਕਿਸੇ ਚੀਜ਼ ਦੇ ਵਿੱਚ ਪਾ ਕੇ ਜ਼ਹਿਰ ਦੇ ਦਿੰਦਾ ਹੈ। ਤਾਂ ਉਸ ਜਿਹੜਾ ਉਹ ਲਾਲਚੀ ਬੰਦਾ ਹੁੰਦਾ, ਜਿਹੜਾ ਰਾਜਾ ਬਣਿਆ ਹੋਇਆ ਹੁੰਦਾ ਉਹਦੀ ਜਗ੍ਹਾ, ਤਾਂ ਉਹਦੀ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਮੰਤਰੀ ਹੁੰਦਾ, ਉਹਨਾਂ ਨੂੰ ਸਭ ਨੂੰ ਪਤਾ ਹੁੰਦਾ ਕਿ ਸਾਡਾ ਜਿਹੜਾ ਰਾਜਾ ਸੀ ਉਹ ਉਸ ਫਲਾਣੇ ਨਗਰ ਦਾ ਰਾਜਾ ਬਣ ਗਿਆ। ਤਾਂ ਉਹ ਉੱਥੇ ਜਾ ਕੇ ਰਾਜੇ ਅੱਗੇ ਰਿਕੁਐਸਟ ਕਰਦੇ ਨੇ ਵੀ ਸਾਡਾ ਸਾਰਾ ਨਗਰ ਤੁਹਾਨੂੰ ਬੇਸਬਰੀ ਨਾਲ ਉਡੀਕ ਰਿਹਾ, ਵੀ ਸਾਰੇ ਹਾਲਾਤ ਦੱਸਦੇ ਨੇ ਵੀ ਇਦਾਂ ਕਰਕੇ ਆਹ ਹਾਲਾਤ ਹੋ ਗਿਆ ਤੁਹਾਡੀ ਪ੍ਰਜਾ ਦੇ, ਵੀ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਤੁਸੀਂ ਆਓ। ਪਰ ਉਹ ਰਾਜਾ ਸੋਚਦਾ ਹੈ, ਕਿਉਂਕਿ ਉਸ ਰਾਜੇ ਦਾ ਵੀ ਪਹਿਲਾਂ ਉਸ ਨਗਰ ਨਾਲ ਲਗਾਅ, ਬਹੁਤ ਜ਼ਿਆਦਾ ਲਗਾਅ ਹੁੰਦਾ ਪ੍ਰਜਾ ਨਾਲ। ਤਾਂ ਰਾਜਾ ਕਹਿੰਦਾ ਵੀ ਠੀਕ ਹੈ, ਮੰਨਿਆ ਨਾ। ਤਾਂ ਹੁਣ ਦੇਖੋ ਜੀ ਤੁਸੀਂ, ਜਿਹੜਾ ਉਹ ਇੱਕ ਨਗਰ ਦਾ ਰਾਜਾ ਸੀ, ਹੁਣ ਉਹ ਦੋ ਦੋ ਨਗਰਾਂ ਦਾ ਰਾਜਾ ਬਣ ਗਿਆ ਸੀ। ਤਾਂ ਉਹ 6 ਮਹੀਨੇ ਉਸ ਨਗਰ 'ਚ ਰਹਿੰਦਾ ਤੇ 6 ਮਹੀਨੇ ਆਪਣੇ ਪੁਰਾਣੇ ਨਗਰ 'ਚ ਰਹਿੰਦਾ, ਠੀਕ ਹੈ ਜੀ। ਤਾਂ ਇਹ ਇੱਥੇ ਤੁਸੀਂ ਹੁਣ ਇਹ ਸੋਚ ਸਕਦੇ ਹੋ ਵੀ ਜੋ ਰੱਬ ਦੀ ਰਜ਼ਾ ਹੈ, ਜੋ ਤੁਹਾਡੇ ਭਾਗਾਂ 'ਚ ਲਿਖਿਆ, ਉਹ ਹੋ ਕੇ ਹੀ ਰਹੂਗਾ। ਤੇ ਹੁਣ ਤੁਸੀਂ ਜਿੰਨਾ ਮਰਜ਼ੀ ਬੇਈਮਾਨੀ ਕਰ ਲਓ, ਜਿੰਨਾ ਮਰਜ਼ੀ ਛਲ ਕਪਟ ਕਰ ਲਓ, ਕੁਛ ਵੀ ਕਰ ਲਓ, ਹਨਾ, ਜੋ ਚੀਜ਼ ਤੁਹਾਡੇ ਭਾਗਾਂ 'ਚ ਲਿਖੀ ਹੋਣੀ, ਉਹ ਹੋਣੀ ਵੀ ਨਹੀਂ ਹੈਗੀ, ਨਾ ਉਹ ਤੁਹਾਨੂੰ ਮਿਲੇ। ਜਿਸ ਤਰ੍ਹਾਂ ਉਸ ਲਾਲਚੀ ਬੰਦੇ ਨੇ ਕਰਿਆ, ਯਾਨੀ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਰਾਜਾ ਤਾਂ ਬਣ ਗਿਆ, ਪਰ ਕੁਝ ਟਾਈਮ ਲਈ ਬਣਿਆ। ਜਦ ਕਿ ਜਿਹੜੇ ਰਾਜੇ ਨੂੰ ਉਹਨੇ ਡੀਪੋਜੀਸ਼ਨ ਕਰਿਆ ਸੀ, ਉਹਦੀ ਰਾਜਗੱਦੀ ਤੋਂ ਉਤਾਰਿਆ ਸੀਗਾ, ਹਨਾ, ਉਹ ਬਿਲਕੁਲ ਫਕੀਰ ਬਣ ਗਿਆ ਸੀ, ਉਹਦੇ ਕੋਲ ਕੁਝ ਵੀ ਨਹੀਂ ਸੀ, ਖਾਣ ਪੀਣ ਦਾ ਹੀਲਾ ਵੀ ਨਹੀਂ ਸੀ। ਪਰ ਹੁਣ ਉਹਦੇ ਕੋਲੇ ਦੋ ਦੋ ਰਾਜ ਹੋ ਗਏ, ਜਦ ਕਿ ਇੱਕ ਸੀ, ਕਿਉਂਕਿ ਉਹਦੇ ਕਿਸਮਤ ਦੇ ਵਿੱਚ ਲਿਖਿਆ ਹੋਇਆ ਸੀ ਦੋ ਰਾਜ। ਠੀਕ ਹੈ ਜੀ। ਬਾਕੀ ਉਹਦਾ ਰੱਬ ਤੇ ਬਹੁਤ ਭਰੋਸਾ ਸੀਗਾ, ਇਸ ਕਰਕੇ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਪਰਮਾਤਮਾ ਤੇ ਭਰੋਸਾ ਰੱਖ ਕੇ ਅੱਗੇ ਵਧਦੇ ਰਹੋ, ਹਨਾ। ਫਲ ਦੀ ਟੈਨਸ਼ਨ ਨਾ ਕਰੋ, ਫਲ ਆਪਣੇ ਆਪ ਤੁਹਾਨੂੰ ਮਿਲੇਗਾ। ਸੋ ਜੋ ਤੁਹਾਡੇ ਭਾਗਾਂ ਵਿੱਚ ਲਿਖਿਆ, ਉਹਨੂੰ ਕੋਈ ਨਹੀਂ ਖੋਹ ਸਕਦਾ। ਅਗਰ ਇਹ ਵੀਡੀਓ ਤਾਂ ਆਪ ਸਭ ਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਕਰ ਦੇਣਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਸਾਡੇ ਇਸ ਚੈਨਲ ਨੂੰ KV Vlogs 47 ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਜ਼ਰੂਰ ਦਬਾ ਲੈਣਾ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓਜ਼ ਆਪ ਤੱਕ ਪਹੁੰਚ ਸਕਣ। ਧੰਨਵਾਦ ਜੀ।